ਹਾਂਜੀ, ਮੈਂ ਤੁਹਾਡਾ ਆਪਣਾ ਰਾਜਵੀਰ ਸਿੰਘ ਔਜਲਾ ਅੱਜ ਤੁਹਾਨੂੰ ਬਹੁਤ ਹੀ ਸੁੰਦਰ ਜਗ੍ਹਾ ਦਿਖਾਉਣ ਲਈ ਲੈ ਕੇ ਆਇਆ ਹੋਇਆ ਹਾਂ। ਜਿਵੇਂ ਕਿ ਤੁਹਾਨੂੰ ਦਿਖ ਰਿਹਾ ਹੈ, ਬਹੁਤ ਹੀ ਖੂਬਸੂਰਤ ਮੰਦਰ ਬਣਿਆ ਹੋਇਆ ਹੈ ਇੱਥੇ, ਲਕਸ਼ਮੀ ਧਾਮ। ਲਕਸ਼ਮੀ ਧਾਮ ਇਹ ਪੰਜਾਬ ਦੇ ਵਿੱਚ ਬੀਜਾ ਦੇ ਨੇੜੇ, ਚਾਵਾ ਬੀਜੇ ਦੇ ਨੇੜੇ, ਗੁਰਦੁਆਰਾ ਮੰਜੀ ਸਾਹਿਬ ਕੋਟਾਂ ਦੇ ਬਿਲਕੁਲ ਨੇੜੇ ਬਣਿਆ ਹੋਇਆ ਹੈ, ਜਿਸ ਨੂੰ ਕਿ ਜਿੰਨਾ ਵੀ ਤੱਕਿਆ ਜਾਵੇ ਉਨਾ ਹੀ ਸੁੰਦਰ ਦਿਖਾਈ ਦਿੰਦਾ ਹੈ। ਇਹ ਹਰ ਇੱਕ ਐਂਗਲ ਤੋਂ ਇਸ ਨੂੰ ਬਹੁਤ ਹੀ ਲਾਜਵਾਬ ਬਣਾਇਆ ਗਿਆ ਹੈ। ਮੀਨਾਕਾਰੀ ਜੇ ਦੇਖੀ ਜਾਵੇ ਤਾਂ ਇਸ ਤੋਂ ਉੱਪਰ ਮੈਂ ਨਹੀਂ ਜਾਣਦਾ ਕਿ ਕੋਈ ਕਰ ਸਕਦਾ ਹੈ। ਬਹੁਤ ਜ਼ਿਆਦਾ ਇਸ ਉੱਤੇ ਕਾਰੀਗਰੀ ਕੀਤੀ ਗਈ ਹੈ ਅਤੇ ਨਾਲ ਹੀ ਗ੍ਰੀਨਰੀ ਦਾ ਬਹੁਤ ਧਿਆਨ ਰੱਖਿਆ ਗਿਆ ਹੈ। ਮਣੀ ਲਕਸ਼ਮੀ ਧਾਮ ਇਸ ਦਾ ਨਾਮ ਹੈ। ਇਹ ਸ਼੍ਰੀ ਆਤਮ ਬੱਲਭ ਜੈਨ ਸਰਵ ਮੰਡਲ ਟਰਸਟ ਦੇ ਅੰਡਰ ਹੈ, ਜੋ ਕਿ ਜੈਨ ਧਰਮ ਨਾਲ ਸੰਬੰਧਿਤ ਹੈ, ਪਰੰਤੂ ਇੱਥੇ ਸਾਰੇ ਧਰਮਾਂ ਦੇ ਲੋਕ ਨਿਰੰਤਰ ਪੁੱਜਦੇ ਹਨ। ਕਲਾਕਾਰੀ ਪੱਖੋਂ ਤਾਂ ਇਹ ਪੂਰੀ ਤਰ੍ਹਾਂ ਬਹੁਤ ਹੀ ਜ਼ਿਆਦਾ ਖੂਬਸੂਰਤ ਬਣਾਇਆ ਗਿਆ ਹੈ। ਹਰ ਇੱਕ ਐਂਗਲ ਤੋਂ, ਜਿਸ ਤਰ੍ਹਾਂ ਕਿ ਦੋਨੋਂ ਤਰਫ ਇਹਦੇ ਹਨ ਐਲੀਫੈਂਟ, ਯਾਨੀ ਕਿ ਹਾਥੀ ਬਣਾਏ ਗਏ ਹਨ, ਜੋ ਕਿ ਇਸ ਦੀ ਖੂਬਸੂਰਤੀ ਨੂੰ ਹੋਰ ਵੀ ਚਾਰ ਚੰਨ ਲਗਾਉਂਦੇ ਹਨ। ਇੱਥੇ ਦੂਰੋਂ ਦੂਰੋਂ ਲੋਕ ਇਸ ਨੂੰ ਵੇਖਣ ਆਉਂਦੇ ਹਨ। ਦੂਜੀਆਂ ਸਟੇਟਾਂ ਦੇ ਵੀ ਲੋਕ ਇੱਥੇ ਆਉਂਦੇ ਹਨ।
ਇਸ ਵਿੱਚ ਕੋਈ ਅਤਕਥਨੀ ਨਹੀਂ ਹੈ ਕਿ ਇਸ ਨੂੰ ਬਣਾਉਣ ਵਾਲੇ ਨੇ ਆਪਣੀ ਪੂਰੀ ਰੀਝ ਲਾ ਕੇ ਬਣਵਾਇਆ। ਇਹ ਮਾਤਾ ਪਦਮਾਵਤੀ ਦੇਵੀ ਮੰਦਰ। ਹੁਣ ਆਪਾਂ ਇਸ ਟਾਈਮ ਅੰਦਰ ਨਹੀਂ ਜਾ ਸਕਦੇ ਉੱਤੋਂ ਮੇਰੇ ਕੋਲ। ਤੁਸੀਂ ਬਾਹਰੋਂ ਦੇਖੋ ਕਿੰਨਾ ਸ਼ਾਨਦਾਰ ਬਣਾਇਆ ਹੋਇਆ ਹੈ। ਇੱਕ ਇੱਕ ਚੀਜ਼ ਦੀ ਖੂਬਸੂਰਤੀ ਇਸ ਤੋਂ ਭਲੀ ਭਾਂਤ ਝਾਕ ਦਿਖਾਈ ਦਿੰਦੀ ਹੈ। ਦੇਖੋ, ਇੱਥੇ ਕੁਦਰਤ ਦੀ ਗੋਦ ਵਿੱਚ ਇਹ ਸਮਾਇਆ ਹੈ। ਗ੍ਰੀਨਰੀ ਦਾ ਕਿੰਨਾ ਧਿਆਨ ਰੱਖਿਆ ਗਿਆ ਹੈ ਚਾਰੇ ਪਾਸੇ। ਅਜੇ ਤਾਂ ਤੁਹਾਨੂੰ ਮੈਂ ਹੋਰ ਵੀ ਬਹੁਤ ਦਿਖਾਵਾਂਗਾ। ਇੱਥੇ ਫੁੱਲਾਂ ਤੇ ਇਹ ਭਰਿਆ ਪਿਆ ਹੈ, ਜਿੱਥੇ ਆ ਕੇ ਤੁਹਾਡਾ ਜੀ ਕਿਤੇ ਹੋਰ ਜਾਣ ਨੂੰ ਬਿਲਕੁਲ ਵੀ ਨਹੀਂ ਕਰੇਗਾ। ਆਹ ਗੁਲਾਬ ਦੇ ਫੁੱਲ ਕਿੰਨੇ ਸੋਹਣੇ ਖਿੜੇ ਹੋਏ ਹਨ। ਤੇ ਇੱਧਰੋਂ ਵੀ ਮਣੀ ਲਕਸ਼ਮੀ ਧਾਮ ਮੰਦਰ ਦਾ ਇੱਕ ਗੇਟ ਦਿਖਾਈ ਦੇ ਰਿਹਾ ਹੈ। ਇੱਧਰ ਵੀ ਗ੍ਰੀਨਰੀ, ਹਰਾ ਭਰਾ ਬਹੁਤ ਬਣਾਇਆ ਗਿਆ ਹੈ, ਜੋ ਕਿ ਮਨ ਨੂੰ ਇੱਕ ਅਜੀਬ ਸਕੂਨ ਦਿੰਦਾ ਹੈ।
ਦੇਖੋ, ਬਹੁਤ ਹੀ ਮਨਮੋਹਕ ਦ੍ਰਿਸ਼ ਬਣ ਰਿਹਾ ਹੈ।